ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਕਿ ਆਪਣੀ ਮਹਾਂ ਬਿਮਾਰੀ ਜਿਹੜੀ ਚੱਲ ਰਹੀ ਆ, ਮਹਾਂਮਾਰੀ ਦੀ ਜਿਹੜੀ ਹੈਗੀ ਕਰੋਨਾ ਦੀ ਬਿਮਾਰੀ ਆ, ਇਹਦੇ ਚੱਲਦੇ ਪੂਰਾ ਦੇਸ਼ ਜਿਹੜਾ ਹੈਗਾ ਜੀ ਸਾਡਾ ਇਸ ਟਾਈਮ ਮੁਸੀਬਤ ਦੇ ਵਿੱਚ ਖੜ੍ਹਾ ਹੈਗਾ। ਖਾਸ ਤੌਰ 'ਤੇ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਮੋਹਾਲੀ ਜ਼ਿਲ੍ਹੇ ਦੀ ਗੱਲ ਕਰੀਏ, ਆਪਾਂ ਜ਼ੀਰਕਪੁਰ ਦੀ ਜੇ ਗੱਲ ਕਰੀਏ, ਬਹੁਤ ਹੀ ਹੋਟਸਪੋਟ ਬਣਿਆ ਹੋਇਆ ਅੱਜ ਦੀ ਡੇਟ ਦੇ ਵਿੱਚ। ਢਕੋਲੀ ਦੇ ਵਿੱਚ ਘੱਟੋ ਘੱਟ ਵੀ 5000 ਕੇਸ ਜਿਹੜੇ ਐਕਟਿਵ ਅੱਜ ਦੀ ਡੇਟ 'ਚ ਹੈਗੇ ਆ। ਇਹਦੇ ਜਿਹੜਾ ਕੰਟਰੋਲ ਹੋ ਰਿਹਾ, ਕਿਤੇ ਨਾ ਕਿਤੇ ਜਿਹੜਾ ਸਖਤਾਈ ਕਰਕੇ ਹੋ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸਖਤਾਈ ਵੀ ਕੀਤੀ ਜਾ ਰਹੀ ਹੈ, ਅਪੀਲ ਵੀ ਕੀਤੀ ਜਾ ਰਹੀ ਹੈ। ਆਪਾਂ ਇਸ ਟਾਈਮ ਖੜ੍ਹੇ ਹਾਂ, ਸਾਡੇ ਨਾਲ SHO ਸਾਹਿਬ ਹੈਗੇ ਜ਼ੀਰਕਪੁਰ ਦੇ ਓਮਕਾਰ ਸਿੰਘ ਜੀ, ਆਪਾਂ ਗੱਲ ਕਰਦੇ ਹਾਂ। ਸਰ, ਜਿਹੜੇ ਕਰੋਨਾ ਦੀ ਜਿਹੜੀ ਬਿਮਾਰੀ ਫੈਲ ਰਹੀ ਆ, ਇਹਨੂੰ ਕਿੱਦਾਂ ਦੇਖ ਰਹੇ ਤੁਸੀਂ?
ਜਿਹੜੀ ਪਿਛਲੇ ਸਾਲ ਤੋਂ ਕੋਵਿਡ-19 ਦੀ ਭਿਆਨਕ ਬਿਮਾਰੀ ਚੱਲ ਰਹੀ ਹੈ, ਪੂਰੇ ਦੇਸ਼ 'ਚ ਹੀ ਹੈਗੀ ਹੈ। ਇਹਦੇ ਸੰਬੰਧੀ ਮਾਨਯੋਗ SSP ਸਾਹਿਬ ਵੱਲੋਂ ਜੋ ਗਾਈਡਲਾਈਨ ਮਿਲੀਆਂ ਔਰ ਮਾਨਯੋਗ DC ਸਾਹਿਬ ਵੱਲੋਂ ਇਹਦੇ ਸੰਬੰਧੀ ਆਰਡਰ ਜਾਰੀ ਹੋਇਆ, ਉਹਨਾਂ ਦੀ ਪ੍ਰੋਪਰ ਇੰਪਲੀਮੈਂਟੇਸ਼ਨ ਕਰਾਈ ਜਾ ਰਹੀ ਹੈ। ਨਾਲ ਨਾਲ ਇਸ ਆਰਡਰ ਨੂੰ ਇੰਪਲੀਮੈਂਟ ਕਰਾਉਣ ਤੋਂ ਪਹਿਲਾਂ ਪਬਲਿਕ ਨੂੰ ਅਸੀਂ ਹਰ ਤਰ੍ਹਾਂ ਅਵੇਅਰ ਕਰਾਉਂਦੇ ਹਾਂ। ਥਾਣੇ 'ਚ ਜੇ ਦੇਖਿਆ ਜਾਵੇ ਤਾਂ ਅਸੀਂ 10 ਪੈਟਰੋਲਿੰਗ ਪਾਰਟੀਆਂ ਹੈਗੀਆਂ ਜਿਹੜੀਆਂ ਅਲੱਗ-ਅਲੱਗ ਬਾਜ਼ਾਰਾਂ 'ਚ ਜਾਂਦੀਆਂ ਡੇਲੀ, ਔਰ ਇਹ ਲੋਕਾਂ ਦੇ ਦੁਕਾਨਾਂ 'ਚ, ਮੁਹੱਲਿਆਂ 'ਚ ਜਾ ਕੇ ਲੋਕਾਂ ਨੂੰ ਇਸ ਸੰਬੰਧੀ ਅਵੇਅਰ ਕਰਦੇ ਆ, ਬਰੀਫ ਕਰਦੇ ਆ। ਅਸੀਂ ਦੋ ਦੋ ਚਾਰ ਚਾਰ ਮੈਂਬਰ ਇਕੱਠੇ ਕਰਕੇ ਉਹਨਾਂ ਦੀ ਮੀਟਿੰਗ ਵੀ ਕਰਦੇ ਹਾਂ। ਇਸ ਤੋਂ ਇਲਾਵਾ PCR ਵੀ ਪਾਰਟੀਆਂ ਸਾਡੀਆਂ ਤਿੰਨ ਚਾਰ ਚੱਲ ਰਹੀਆਂ, ਸਮੇਤ ਚੌਂਕੀ ਇੰਚਾਰਜ ਸਾਡੇ ਜਿਹੜੇ ਹੈਗੇ ਨੇ ਬਲਟਾਣਾ, ਸਾਰੀਆਂ ਪਾਰਟੀਆਂ ਇਸ ਵਾਸਤੇ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਲੱਗੀਆਂ। ਨਾਲ ਨਾਲ ਪਬਲਿਕ ਨੂੰ ਜੋ ਅਵੇਅਰ ਕਰਨ ਤੋਂ ਬਾਅਦ ਅਸੀਂ ਕ੍ਰਿਮੀਨਲ ਦਾ ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਵੀ ਕਰਦੇ ਹਾਂ। ਪਿਛਲੇ 3 ਦਿਨਾਂ 'ਚ ਅਸੀਂ ਥਾਣੇ ਜ਼ੀਰਕਪੁਰ 'ਚ 69 ਜਿਹੜੇ ਹੈ ਅਸੀਂ ਚਲਾਨ ਕੀਤੇ ਜਿਹੜੇ ਵਿਦਆਊਟ ਮਾਸਕ ਸੀਗੇ। 17 FIR ਦਰਜ ਕੀਤੀਆਂ ਗਈਆਂ, ਜਿਹਦੇ 'ਚ ਅਸੀਂ ਕਰੀਬ 30 ਮੈਂਬਰ ਜਿਹੜੇ ਅਰੈਸਟ ਕੀਤੇ ਉਹਦੇ 'ਚ। ਔਰ ਇਸ ਤੋਂ ਇਲਾਵਾ ਅਸੀਂ ਗੱਡੀਆਂ ਵੀ ਜਿਹੜੀਆਂ 20 ਗੱਡੀਆਂ ਇੰਪਾਊਂਡ ਕੀਤੀਆਂ, ਜਿਹੜੀਆਂ ਕੱਲ੍ਹ ਕਰਫਿਊ ਦੇ ਕੱਲ੍ਹ ਸਾਰਾ ਦਿਨ ਲੋਕਡਾਊਨ ਸੀਗਾ ਸੰਡੇ, ਲੋਕੀ ਜਿਹੜੇ ਬਿਨਾਂ ਮਕਸਦ ਇਸ ਰੋਡ 'ਤੇ ਆ ਰਹੇ ਸੀਗੇ, ਉਹਨਾਂ ਦੇ 20 ਵਹੀਕਲ ਵੀ ਅਸੀਂ ਬੰਦ ਕਰ ਲਏ ਆ। ਪਬਲਿਕ ਨੂੰ ਅਵੇਅਰ ਕਰਨ ਲਈ ਮੇਰੀ ਗੱਡੀ 'ਚ ਜਿਹੜਾ ਪਬਲਿਕ ਐਡਰੈਸ ਸਿਸਟਮ ਲੱਗਿਆ, ਮੈਂ ਉਹਦੇ 'ਚ ਖੁਦ ਵੀ ਲੋਕਾਂ ਨੂੰ ਗੱਡੀ 'ਤੇ ਅਨਾਊਂਸਮੈਂਟ ਕਰਕੇ ਗਾਈਡ ਕਰੀਦਾ। ਔਰ ਮਾਨਯੋਗ SSP ਸਾਹਿਬ ਵੱਲੋਂ ਵੀ ਇਹਦੇ ਸੰਬੰਧੀ ਸਖਤ ਗਾਈਡਲਾਈਨ ਜਿਹੜੀਆਂ ਇਸ਼ੂ ਕੀਤੀਆਂ ਗਈਆਂ ਹੈ, ਜਿਨ੍ਹਾਂ ਨੂੰ ਪ੍ਰੋਪਰ ਇੰਪਲੀਮੈਂਟ ਕਰਾਇਆ ਜਾ ਰਿਹਾ।
ਸਰ, ਆਪਾਂ ਜਿੱਦਾਂ ਦੇਖਿਆ ਕਿ ਕੱਲ੍ਹ ਪੂਰਾ ਸੰਪੂਰਨ ਲੋਕਡਾਊਨ ਸੀਗਾ, ਸਾਰਾ ਸ਼ਹਿਰ ਹੀ ਬੰਦ ਸੀਗਾ, ਕਾਫੀ ਸਖਤਾਈ ਵੀ ਦੇਖੀ ਗਈ, ਪਰ ਸ਼ਹਿਰ ਦੇ ਅੰਦਰ ਕੁਛ ਮੋਲ ਜਿੱਦਾਂ ਬੈਸਟ ਬਾਈ ਲਾ ਲਓ, ਮੈਟਰੋ ਲਾ ਲਓ, ਡੀ ਮਾਰਟ ਵਗੈਰਾ ਖੁੱਲ੍ਹੇ ਸੀਗੇ।
ਹਾਂ, ਜਿਹੜੇ ਗਵਰਨਮੈਂਟ ਆਰਡਰ ਹੋਇਆ ਉਹਦੇ 'ਚ ਜ਼ਰੂਰੀ ਵਸਤਾਂ ਲਈ ਖੋਲ੍ਹੇ ਗਏ ਆ। ਇਹਨਾਂ ਮਾਲ 'ਚ ਜਿਹੜੇ ਹੈਗੇ ਨੇ ਡੇਅਰੀ ਪ੍ਰੋਡਕਟ ਹੈਗੇ ਆ, ਉਹਨਾਂ ਵਾਸਤੇ ਉਹ ਖੋਲ੍ਹੇ ਗਏ ਸੀਗੇ। ਇਸ ਤੋਂ ਇਲਾਵਾ ਜਿਹੜੀਆਂ ਰਾਸ਼ਨ ਜਾਂ ਮੈਡੀਕਲ ਸਟੋਰ ਹੈ ਉਹ ਖੋਲ੍ਹੇ ਗਏ ਸੀ, ਕਈਆਂ ਨੇ ਵਿੱਚ ਬੰਦ ਵੀ ਕਰ ਲਏ ਸੀ, ਪਰ ਪਬਲਿਕ ਨੂੰ ਅਸੀਂ ਉਹਦੇ ਸੰਬੰਧੀ ਅਵੇਅਰ ਕੀਤਾ ਵੀ ਇਹਨਾਂ ਵਾਸਤੇ ਛੋਟ ਹੈਗੀ ਆ, ਉਹਨਾਂ ਨੇ ਫਿਰ ਬਾਅਦ 'ਚ ਖੋਲ੍ਹ ਵੀ ਲਏ ਸੀਗੇ।
ਉੱਥੇ ਕਾਫੀ ਮਾਤਰਾ 'ਚ ਭੀੜ ਦੇਖੀ ਗਈ ਸਰ, ਉਹ ਕਿਤੇ ਨਾ ਕਿਤੇ ਕਰੋਨਾ ਨੂੰ ਇਫੈਕਟ ਕਰ ਸਕਦੀ ਹੈ ਜੇ ਆਪਾਂ ਦੇਖੀਏ ਤਾਂ, ਉਹਦੇ ਬਾਰੇ ਕੁਛ ਸੋਚਣਾ ਪਵੇਗਾ ਜੀ।
ਹਾਂ, ਜੇ ਇਹੋ ਜਿਹੀ ਗੱਲ, ਮੈਂ ਵੈਸੇ ਖੁਦ ਵੀ ਗਿਆ ਸੀ ਕੱਲ੍ਹ, ਮੇਰੇ ਟਾਈਮ ਜਦੋਂ ਚੈੱਕ ਕੀਤਾ ਉਦੋਂ ਨਹੀਂ ਸੀ, ਜੇ ਹੋਈ ਹੋਊਗੀ ਤਾਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਕੀਤਾ ਜਾਊਗਾ, ਕਿਉਂਕਿ ਗੌਰਮੈਂਟ ਨੇ ਜਿਹੜਾ ਆਰਡਰ ਕੀਤਾ ਉਹਨੂੰ ਇੰਪਲੀਮੈਂਟ ਅਸੀਂ ਕਰਾਉਣਾ ਸਾਡੀ ਡਿਊਟੀ ਹੈਗੀ, ਅਸੀਂ ਉਹਨੂੰ ਪ੍ਰੋਪਰ ਕਰਾ ਦਿੰਦੇ ਹਾਂ।
ਇਹਦੇ ਸੰਬੰਧੀ ਮਾਨਯੋਗ ਡੀਐਸਪੀ ਸਾਡੇ ਹੈਗੇ ਨੇ ਅਮਰੋਜ ਜੀ, SP madam Ravjot Grewal IPS ਅਫਸਰ ਜਿਹੜੇ ਹੈਗੇ ਨੇ, ਇਹ ਸਮੇਂ-ਸਮੇਂ 'ਤੇ ਸਾਡੀ ਚੈਕਿੰਗ, ਇਹ ਵੀ ਆਪ ਖੁਦ ਵੀ ਸਾਡੀ ਮਾਰਕੀਟ 'ਚ ਆ ਕੇ ਪਬਲਿਕ ਨੂੰ ਇਹਦੇ ਸੰਬੰਧੀ ਇੱਕ ਦਾ ਆਗਾਹ ਕਰਦੇ ਆ ਔਰ ਪ੍ਰੋਪਰ ਅਸੀਂ ਪਬਲਿਕ ਨੂੰ ਸਪੋਰਟ ਵੀ ਕਰ ਰਹੇ ਹਾਂ ਅਸੀਂ ਅਤੇ ਨਾਲ ਨਾਲ ਲੀਗਲ ਐਕਸ਼ਨ ਵੀ ਕਰ ਰਹੇ ਹਾਂ ਅਸੀਂ।
ਸਰ, ਇਹ ਜਿਹੜਾ ਮਾਸਕ ਵਗੈਰਾ ਜਿਹੜਾ ਲਾਉਣਾ ਹੁੰਦਾ, ਮਾਸਕ ਦਾ ਲਾ ਲਈਏ ਆਪਾਂ ਜਾਂ ਕੋਈ ਪਬਲਿਕ ਜਿਹੜੀ ਸੋਸ਼ਲ ਡਿਸਟੈਂਸ ਲਾ ਲਈਏ, ਇਹ ਸਿਰਫ ਲੋਕਡਾਊਨ 'ਚ ਹੁੰਦਾ ਕਿ ਅੱਗੇ ਪਿੱਛੇ ਵੀ ਤੁਸੀਂ ਇਹਦੇ ਚਲਾਨ ਕਰਦੇ ਹੋ?
ਡੇਲੀ ਅਸੀਂ ਚਲਾਨ ਕਰਦੇ ਹਾਂ। ਇਹ ਨਹੀਂ ਵੀ ਸ਼ਾਮ ਨੂੰ 8 ਵਜੇ ਸਾਡਾ ਲੋਕਡਾਊਨ ਸਟਾਰਟ ਹੁੰਦਾ, 8 ਵਜੇ ਕਰਦੇ ਹਾਂ ਅਸੀਂ। ਡੇ ਟਾਈਮ ਵੀ ਮੇਰੀਆਂ ਹੁਣ ਪਾਰਟੀਆਂ ਸਾਰੀਆਂ 10 ਪਾਰਟੀਆਂ ਫੀਲਡ 'ਚ ਹੈਗੀਆਂ, ਉਹ ਹੁਣ ਵੀ ਦਿਨ ਟਾਈਮ ਵੀ ਇਹ ਜਿਹੜੇ ਮਾਸਕ ਵਗੈਰਾ ਦੇ ਚਲਾਨ ਕਰਦੇ ਆ ਜਾਂ ਸੋਸ਼ਲ ਡਿਸਟੈਂਸ ਦੀ ਕਿਤੇ ਇਹੋ ਜਿਹੀ ਨੌਬਤ ਆਉਂਦੀ ਹੈ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਦੇ ਹਾਂ ਅਸੀਂ।
ਕੋਈ ਸਪੈਸ਼ਲ ਡਰਾਈਵ ਵੀ ਚਲਾਈ ਗਈ ਇਹਦੇ ਵਾਸਤੇ ਤੁਹਾਡੇ ਵੱਲੋਂ ਜੀ?
ਜਿਹੜੀਆਂ ਹੁਣ 10 ਪੈਟਰੋਲਿੰਗ ਪਾਰਟੀਆਂ ਲਾਈਆਂ, ਉਹ ਸਪੈਸ਼ਲ ਡਰਾਈਵ ਹੀ ਹੈ, ਉਹ ਕੋਵਿਡ ਸੰਬੰਧੀ ਲਾਇਆ। ਇਹਦੇ ਨਾਲ ਨਾਲ ਅਸੀਂ ਜਿਹੜੀ ਪਬਲਿਕ ਦੇ ਕਲੋਨੀਆਂ 'ਚ ਜਾ ਕੇ ਜਾਂ WhatsApp message use ਕੀਤੇ ਆ, ਜਿਹੜੀਆਂ ਸੁਸਾਇਟੀਆਂ ਹੈਗੀਆਂ ਉੱਥੇ ਜਾ ਕੇ ਉਹਨਾਂ ਦੇ ਜਿਹੜੇ ਹੈਗੇ ਨੇ ਸੁਸਾਇਟੀ ਮੈਂਬਰ ਹੈ ਜਾਂ ਉਹਨਾਂ ਦੇ ਪ੍ਰੈਜ਼ੀਡੈਂਟ ਹੈਗੇ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਹੈ। ਔਰ ਜਿੱਥੇ ਜਿੱਥੇ ਮੈਡੀਕਲ ਟੀਮਾਂ ਬੈਠੀਆਂ ਸਾਡੀਆਂ ਵੈਕਸੀਨ ਸੰਬੰਧੀ ਲਵਾ ਰਹੀਆਂ ਔਰ RT-PCR test ਹੋ ਰਹੇ ਆ, ਇਹ ਵੀ ਅਸੀਂ ਨਾਲ ਨਾਲ ਡਰਾਈਵ ਚਲਾਈ ਹੋਈ ਹੈ ਵੀ ਪਬਲਿਕ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਦੇ ਇੰਜੈਕਸ਼ਨ ਲਵਾਏ ਜਾਣ, ਵੈਕਸੀਨ ਲਵਾਈ ਜਾਵੇ ਔਰ ਉਹਨਾਂ ਦੇ ਟੈਸਟ ਵੀ ਕਰਾ ਰਹੇ ਹਾਂ।
ਸਰ, ਕੋਈ ਪਬਲਿਕ ਨੂੰ ਕੋਈ ਅਪੀਲ ਕਰਨੀ ਚਾਹ ਰਹੇ ਹੋ ਤੁਸੀਂ ਇਸ ਟਾਈਮ ਕੋਈ ਪਬਲਿਕ ਨੂੰ ਆਪਣੇ?
ਔਰ ਪਬਲਿਕ ਨੂੰ ਅਸੀਂ ਹੰਬਲੀ ਰਿਕੁਐਸਟ ਕਰਦੇ ਹਾਂ ਕਿ ਇਸ ਭਿਆਨਕ ਬਿਮਾਰੀ ਦੀ ਬਚਣ ਲਈ ਸਾਨੂੰ ਆਪਣੇ ਆਪ ਅਵੇਅਰ ਹੋਣ ਦੀ ਲੋੜ ਹੈ, ਆਪਣੇ ਆਪ ਬਚਾਅ ਦੀ ਲੋੜ ਹੈ। ਅਸੀਂ ਕਿਸੇ 'ਤੇ ਡਿਪੈਂਡ ਨਾ ਹੋਈਏ, ਸੋਸ਼ਲ ਡਿਸਟੈਂਸ ਬਣਾ ਕੇ ਰੱਖੀਏ ਅਤੇ ਨਾਲ ਨਾਲ ਅਸੀਂ ਮਾਸਕ ਪਹਿਨੀਏ, ਸੈਨੀਟਾਈਜ਼ਰ ਵਰਤਿਆ ਜਾਵੇ। ਜਿਹੜਾ ਬੰਦਾ ਅਵੇਅਰ ਨਹੀਂ ਆ, ਉਹਨੂੰ ਪਬਲਿਕ ਨੂੰ ਵੀ ਹੈਗੀ ਉਹਨਾਂ ਦਾ ਵੀ ਇੱਥੇ ਰੋਲ ਬਣਦਾ ਕਿ ਉਹ ਵੀ ਆਪਣਾ ਇਸ ਗੱਲ 'ਤੇ ਲੋਕਾਂ ਦਾ ਸਹਿਯੋਗ ਕਰਨ। ਜਿਹੜੇ ਬੰਦੇ ਵਿਚਾਰੇ ਇਸ ਗੱਲ ਦੇ ਨੌਲੇਜ ਨਹੀਂ ਹੈ, ਉਹਨਾਂ ਨੂੰ ਅਵੇਅਰ ਕਰਨ 'ਚ ਸਪੋਰਟ ਕਰਨ। ਔਰ ਨਾਲ ਨਾਲ ਪੰਜਾਬ ਗੌਰਮੈਂਟ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਆਈਆਂ ਜਾਂ ਉਹਨਾਂ ਨੂੰ ਫਰੀ ਜਿਹੜੀ ਆ ਵੈਕਸੀਨੇਸ਼ਨ ਕਰਾਈ ਜਾ ਰਹੀ ਹੈ, ਟੈਸਟ ਕਰਾਏ ਜਾ ਰਹੇ ਕੋਵਿਡ ਦੇ, ਉਹ ਟੈਸਟ ਕਰਾਉਣ, ਵੈਕਸੀਨੇਸ਼ਨ ਲਵਾਉਣ। ਕਿਤੇ ਵੀ ਕੋਈ ਪ੍ਰੋਬਲਮ ਹੈਗੀ ਹੈ, ਅਸੀਂ ਪਬਲਿਕ ਲਈ ਹਮੇਸ਼ਾ ਹੀ 24 ਆਵਰ ਜਿਹੜੇ ਅਸੀਂ ਪ੍ਰੈਜੈਂਟ ਹੈ ਸਾਡੇ ਲਈ। ਭਾਵੇਂ ਸਾਡਾ ਚੈਪਟਰ ਨਹੀਂ ਹੈ ਇਹ, ਫਿਰ ਵੀ ਅਸੀਂ ਇਹਨਾਂ ਪਬਲਿਕ ਲਈ ਹਮੇਸ਼ਾ ਕਿਸੇ ਕਿਸਮ ਦੀ ਪ੍ਰੋਬਲਮ ਹੈ, ਭਾਵੇਂ ਕਿਸੇ ਨੂੰ ਫੂਡ ਦੀ ਪ੍ਰੋਬਲਮ ਹੈ, ਅਸੀਂ ਉੱਥੇ ਜਾ ਕੇ ਉਹਨੂੰ ਉਹ ਵੀ ਪਹੁੰਚਾ ਕੇ ਆਵਾਂਗੇ। ਸਾਡੇ ਨਾਲ ਲਿੰਕ ਕਰ। Thank you.
Sir, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਈ ਲੋਕ ਭੀੜ ਇਕੱਠੀ ਕਰਦੇ ਆ, ਕੋਈ ਦੁਕਾਨਾਂ 'ਤੇ ਲਗਾ ਲਓ ਜਾਂ ਕੁਛ, ਅਤੇ ਉਹਨਾਂ ਨੂੰ ਕੋਈ ਨੰਬਰ ਹੈ, ਕੋਈ ਪੁਲਿਸ ਦਾ ਨੰਬਰ ਹੋਵੇ ਤਾਂ ਕਿ ਜੇ ਕੋਈ ਹੋਰ ਉਹਨਾਂ ਦੀ ਸ਼ਿਕਾਇਤ ਕਰਨਾ ਚਾਹੇ ਜਾਂ ਕੋਈ?
ਹਾਂ, ਮੇਰਾ ਮੋਬਾਈਲ ਨੰਬਰ ਹੈ 9115516053। 24 ਘੰਟੇ ਮੇਰਾ ਫੋਨ ਚੱਲਦਾ ਪਬਲਿਕ ਲਈ, ਜਦੋਂ ਮਰਜ਼ੀ ਇਸ ਨੰਬਰ 'ਤੇ ਮੈਨੂੰ ਕਾਲ ਕਰ ਸਕਦੇ ਆ। ਕਿਸੇ ਤਰ੍ਹਾਂ ਦੀ ਪੁਲਿਸ ਦੀ ਹੈਲਪ, ਉਹ ਸੋਸ਼ਲ ਡਿਸਟੈਂਸ ਦੀ ਹੈ ਜਾਂ ਫੂਡ ਦੀ ਹੈ ਜਾਂ ਕੋਈ ਮੈਡੀਸਨ ਦੀ ਹੈ, ਐਜ਼ ਏ ਮੈਨ ਅਸੀਂ ਹਰ ਜਗ੍ਹਾ, as a officer, as a man, ਹਰ ਜਗ੍ਹਾ ਪਬਲਿਕ ਦੀ ਅਸੀਂ ਸਪੋਰਟ ਕਰਨ ਲਈ ਰੈਡੀ ਹਾਂ। ਲੋਕਾਂ ਨੂੰ ਅਪੀਲ ਕਰਦੇ ਕਿ ਇਸ ਨੰਬਰ 'ਤੇ ਲਿੰਕ ਕਰੋ, ਸਾਡੇ ਨਾਲ ਕਾਲ ਕਰੋ, ਅਸੀਂ ਉਹਨਾਂ ਦੇ ਕਿਸੇ ਕੰਮ ਆ ਸਕੀਏ।